Hey everyone, welcome to my channel. So hey everyone, ਮੈਂ ਆਪਣੇ ਚੱਲੀ ਸੀ ਹਸਬੈਂਡ ਨਾਲ ਘੁੰਮੀ ਘੁੰਮੀ ਕਰਨ ਦੇ ਲਈ ਬਾਹਰ। ਮੈਂ ਸੋਚਿਆ ਕਿ ਬੇਸਿਕ ਜਿਹਾ ਮੇਕਅਪ ਕੀਤਾ ਜਾਵੇ ਤੇ ਇਹਦੇ ਨਾਲ ਵੀਡੀਓ ਵੀ ਸ਼ੂਟ ਕਰ ਲੈਂਦੀ ਹਾਂ। ਆਪਣੀ ਆਡੀਅੰਸ ਨਾਲ ਰੈਗੂਲਰਲੀ ਵੀਡੀਓਜ਼ ਵੀ ਸ਼ੇਅਰ ਕਰਨੀ ਹੁੰਦੀ ਹੈ, ਇਸ ਕਰਕੇ ਬਣਾਉਣੀ ਤਾਂ ਜ਼ਰੂਰੀ ਹੈ ਨਾ, ਸਾਰੇ ਕੰਮ ਹੀ ਜ਼ਰੂਰੀ ਹੈ, ਕਿਉਂਕਿ ਦਿਨ ਦੇ ਵਿੱਚ ਵਲੌਗ ਵੀ ਬਣਾਉਣਾ ਹੁੰਦਾ, ਵੀਡੀਓ ਵੀ ਬਣਾਉਣੀ ਹੁੰਦੀ ਹੈ। ਇਸ ਕਰਕੇ ਤੁਹਾਡੇ ਲਈ ਮੇਕਅਪ ਵੀਡੀਓ ਤਾਂ ਖਾਸ ਕਰਕੇ ਬਣਾਉਣੀ ਹੁੰਦੀ ਹੈਗੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਫੇਸ ਕਲੀਨ ਕਰ ਰਹੀ ਹਾਂ। ਅੱਜ ਮੈਂ ਬੇਸਿਕ ਜਿਹਾ ਮੇਕਅਪ ਕਰੂੰਗੀ, ਜ਼ਿਆਦਾ ਨਹੀਂਗਾ, ਫਾਊਂਡੇਸ਼ਨ ਵਗੈਰਾ ਨਾਲ ਨਹੀਂ ਮੇਕਅਪ ਕਰਨਾ ਅੱਜ ਮੈਂ, ਓਨਲੀ ਫੋਰ ਕਰੀਮ ਯੂਜ਼ ਕਰੂੰਗੀ। ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਫੇਸ ਕਲੀਨ ਕਰ ਰਹੀ ਹਾਂ। ਹਾਂਜੀ, ਅੱਜ ਨਾ ਮੈਂ ਨਹਾ ਕੇ ਸੁਬਾਹ ਫਰੈਸ਼ ਹੋ ਕੇ ਉੱਦਾਂ ਹੀ ਰਹੀ ਸੀਗੀ ਅਤੇ ਫਿਰ ਹਸਬੈਂਡ ਕਹਿੰਦੇ ਆਪਾਂ ਬਾਹਰ ਜਾਂਦੇ ਹਾਂ ਘੁੰਮਣ। ਮੈਂ ਕਿਹਾ ਚਲੋ ਠੀਕ ਹੈ। ਅਚਾਨਕ ਸਾਡਾ ਪਲਾਨ ਬਣ ਗਿਆ, ਫਿਰ ਮੈਂ ਸੋਚਿਆ ਕਿ ਮੇਕਅਪ ਵੀ ਕਰ ਹੀ ਲੈਂਦੀ ਹਾਂ। ਸੋ ਹੇਅਰ ਰਿਮੂਵ ਕਰਵਾਉਣ ਵਾਲੇ ਹੋਏ ਪਏ ਫੇਸ ਦੇ, ਇਸ ਕਰਕੇ don't worry, ਕੋਈ ਨਹੀਂ, ਹਲਕਾ ਫੁਲਕਾ ਮੇਕਅਪ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਫੇਸ ਕਲੀਨ ਕੀਤਾ, ਟੋਨਰ ਲਗਾਇਆ, ਮੋਇਸਚਰਾਈਜ਼ਰ ਲਗਾ ਰਹੀ ਹਾਂ। ਮੋਇਸਚਰਾਈਜ਼ਰ ਥੋੜ੍ਹਾ ਜ਼ਿਆਦਾ ਲਗਾਉਂਗੀ ਵਿੰਟਰਸ ਕਰਕੇ ਤਾਂ, ਕਿਉਂਕਿ ਮੇਰੀ ਪਹਿਲਾਂ ਸਮਰਸ ਵਿੱਚ ਸੀ ਓਇਲੀ ਸਕਿਨ, ਹੁਣ ਡਰਾਈ ਹੋ ਗਈ ਹੈ ਵਿੰਟਰਸ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੋਇਸਚਰਾਈਜ਼ਰ ਥੋੜ੍ਹਾ ਜ਼ਿਆਦਾ ਲਗਾਇਆ ਮੈਂ। ਹਾਂਜੀ ਐਵਰੀਵਨ, ਮੈਂ ਪੀਣ ਲੱਗ ਪਈ ਸੀ ਚਾਹ। ਸੋ ਹਾਂਜੀ, CTM ਮੇਰਾ ਹੋ ਚੁੱਕਿਆ ਸੀ। ਹੁਣ ਮੈਂ ਫੋਰਥ ਨੰਬਰ 'ਤੇ ਚਾਹ ਪੀ ਕੇ ਲਗਾ ਰਹੀ ਹਾਂ ਆਪਣੇ ਪ੍ਰਾਈਮਰ। ਇਹ ਵਾਲਾ ਮੇਰਾ ਹਾਈਲਾਈਟ ਪ੍ਰਾਈਮਰ ਹੈ, ਬਹੁਤ ਵਧੀਆ, ਜਿਹੜਾ ਮੈਨੂੰ ਇੰਨਾ ਜ਼ਿਆਦਾ ਗਲੋ ਦਿੰਦਾ ਨਾ, ਜਿਹਦੇ ਨਾਲ ਮੇਰਾ ਦੂਰੋਂ ਹੀ ਫੇਸ ਇੰਨਾ ਜ਼ਿਆਦਾ ਲਿਸ਼ਕਦਾ ਹੈਗਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਆਪਣਾ ਮੈਂ ਲਗਾ ਰਹੀ ਹਾਂ ਪ੍ਰਾਈਮਰ। ਪ੍ਰਾਈਮਰ ਨੂੰ ਮੇਰਾ ਓਪਨ ਪੋਰਸ ਨੂੰ ਕਵਰ ਵੀ ਕਰੇਗਾ ਐਂਡ ਮੈਨੂੰ ਵਿਦ ਐਕਸਟਰਾ ਗਲੋ ਵੀ ਦੇਗਾ। ਆਪਣੇ ਨਾ ਹੱਥ ਦੀ ਹੈਲਪ ਨਾਲ ਅੱਜ ਮੈਂ ਹੱਥਾਂ ਨਾਲ ਹੀ ਸਾਰਾ ਮੇਕਅਪ ਕਰ ਰਹੀ ਹਾਂ। ਬਲੈਂਡਰ ਦਾ ਵੀ ਬਹੁਤ ਘੱਟ ਯੂਜ਼ ਕਰ ਰਹੀ ਹਾਂ ਅਤੇ ਆਪਣਾ ਬਹੁਤ ਘੱਟ ਬਰੱਸ਼ ਦਾ ਯੂਜ਼ ਕਰ ਰਹੀ ਹਾਂ। ਓਨਲੀ ਫੋਰ ਆਪਣੇ ਹੱਥ ਨਾਲ ਜ਼ਿਆਦਾਤਰ ਮੇਕਅਪ ਕਰ ਰਹੀ ਹਾਂ। ਉਸ ਤੋਂ ਬਾਅਦ ਮੈਂ ਆਪਣਾ ਪ੍ਰਾਈਮਰ ਲਗਾਉਣ ਤੋਂ ਬਾਅਦ ਡਾਰਕ ਲਿਆ ਕੰਸੀਲਰ, ਉਸ ਦੇ ਨਾਲ ਆਪਣੇ ਪਿਗਮੈਂਟੇਸ਼ਨ, ਪਿੰਪਲ ਵਗੈਰਾ ਹਾਈਡ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਆਪਣੇ ਬਲੈਂਡਰ ਨੂੰ ਅੱਛੀ ਤਰ੍ਹਾਂ ਵਾਸ਼ ਕੀਤਾ ਹੋਇਆ ਸੀਗਾ, ਕਰੂੰਗੀ ਬਲੈਂਡਿੰਗ। ਹਾਂਜੀ, ਬਲੈਂਡਿੰਗ ਕਰਨ ਤੋਂ ਬਾਅਦ ਮੈਂ ਇਸ ਨੂੰ ਨਿਊਟਰਲਾਈਜ਼ ਕਰੂੰਗੀ, ਜੋ ਕਿ ਮੈਂ ਕਲਰ ਕਰੈਕਟ ਲੂੰਗੀ, ਮਾਰਸ ਦਾ ਕਰੈਕਸ਼ਨ ਪੈਲਟ ਲੂੰਗੀ, ਉਹਦੇ ਵਿੱਚੋਂ ਮੈਂ ਆਪਣਾ ਇਸ ਨੂੰ ਨਿਊਟਰਲਾਈਜ਼ ਕਰੂੰਗੀ। ਤੁਸੀਂ ਦੇਖ ਸਕਦੇ ਆ, ਸਭ ਤੋਂ ਪਹਿਲਾਂ ਆਪਣਾ ਮੈਂ ਕੰਸੀਲਰ ਲਗਾ ਰਹੀ ਹਾਂ। ਹਾਂਜੀ, ਇੱਥੋਂ ਮੈਂ ਤੁਸੀਂ ਦੇਖ ਸਕਦੇ ਹੋ, ਇਸ ਪੈਲੇਟ ਦੇ ਵਿੱਚ ਤੁਹਾਨੂੰ ਬਲਸ਼, ਲਿਪਸਟਿਕਸ, ਕਰੈਕਸ਼ਨਸ ਮਿਲ ਜਾਣਗੇ। ਆਪਣੇ ਸਕਿਨ ਟੋਨ ਦੇ ਨਾਲ ਮੈਚ ਕਰਦਾ ਹੋਇਆ ਮੈਂ ਹੁਣ ਨਿਊਟਰਲਾਈਜ਼ ਕਲਰ ਲੂੰਗੀ, ਨਿਊਟਰਲਾਈਜ਼ ਕਰ ਰਹੀ ਹਾਂ। ਉਸ ਤੋਂ ਬਾਅਦ ਮੈਂ ਇਸ ਨੂੰ ਵੀ ਅੱਛੀ ਤਰ੍ਹਾਂ ਬਲੈਂਡਿੰਗ ਕਰੂੰਗੀ। ਬਲੈਂਡਿੰਗ ਕਰਨ ਤੋਂ ਬਾਅਦ ਮੈਂ ਫਾਊਂਡੇਸ਼ਨ ਵਗੈਰਾ ਯੂਜ਼ ਨਹੀਂ ਕਰੂੰਗੀ, BB cream, CC cream, ਚਾਹੇ ਲੈਕਮੇ CC cream use ਕਰੂੰਗੀ, ਹੈ ਨਾ, ਕਿਉਂਕਿ ਬਹੁਤ ਘੱਟ ਟਾਈਮ ਸੀ। ਬਹੁਤ ਘੱਟ ਟਾਈਮ ਦੇ ਵਿੱਚ ਤੁਸੀਂ ਇਹ ਵਾਲਾ ਮੇਕਅਪ ਕਰ ਸਕਦੇ ਹੋ। ਦੇਖੋ, ਮੈਂ ਇਹ ਈਜ਼ੀ ਜਿਹਾ ਤਰੀਕਾ ਦੱਸਾਂ, ਬਹੁਤ ਜ਼ਿਆਦਾ ਕਾਹਲੀ ਹੈ, ਤੁਸੀਂ ਇੰਨਾ ਤੁਹਾਨੂੰ ਨਹੀਂ ਪਸੰਦ, ਤੁਸੀਂ ਮੇਕਅਪ ਵੀ ਕਰਨਾ ਚਾਹੁੰਦੇ ਹੋ, ਬਸ CTM ਕਰੋ, CTM ਦੇ ਤਿੰਨ ਪੁਆਇੰਟ ਯੂਜ਼ ਕਰੋ। ਆਪਣਾ ਪ੍ਰਾਈਮਰ ਬਹੁਤ ਜ਼ਰੂਰੀ ਹੈ। ਪਹਿਲੀ ਗੱਲ, ਫੇਸ ਨੂੰ ਕਲੀਨ ਕਰਕੇ ਪ੍ਰਾਈਮਰ ਮੇਨ ਪੁਆਇੰਟ ਲਗਾਓ ਅਤੇ ਆਪਣਾ CC cream ਚਾਹੇ ਫਾਊਂਡੇਸ਼ਨ ਲਗਾ ਲਓ ਡਾਇਰੈਕਟਲੀ। ਬਸ ਇਹ ਤਿੰਨ ਚੀਜ਼ਾਂ ਨਾਲ ਤੁਹਾਡਾ ਮੇਕਅਪ ਹੋ ਜਾਣਾ ਹੈਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਕਲਰ ਕਰੈਕਸ਼ਨ ਲਗਾਉਣ ਤੋਂ ਬਾਅਦ ਮੈਂ ਲਗਾ ਰਹੀ ਹਾਂ ਲੈਕਮੀ ਸੀਸੀ ਕਰੀਮ, ਜੋ ਕਿ ਮੇਰੀ ਫੇਵਰੇਟ ਹੈ। ਇਹ ਵਾਲੀ ਮੇਰੀ ਤੀਸਰੀ ਪੈਕਿੰਗ ਆ, ਹੈ ਨਾ, ਉਹ ਵੀ ਛੋਟੀ ਵਾਲੀ ਇਸ ਵਾਰੀ ਲਈ ਸੀਗੀ, ਕਿਉਂਕਿ ਮੈਂ ਬਹੁਤ ਜ਼ਿਆਦਾ ਇਹ ਵਾਲੀ ਯੂਜ਼ ਕਰਦੀ ਸੀ ਪਹਿਲਾਂ ਅਤੇ ਹੁਣ ਵੀ ਬਹੁਤ ਯੂਜ਼ ਕਰਦੀ ਹਾਂ। ਲੈਕਮੀ ਸੀਸੀ ਕਰੀਮ ਨੂੰ ਮੈਂ ਡਾਇਰੈਕਟਲੀ ਲਗਾਇਆ ਕਿਉਂਕਿ ਮੇਰੀ ਸਕਿਨ ਟੋਨ ਦੇ ਨਾਲ ਮੈਚ ਕਰਦੀ ਹੋਈ ਹੈਗੀ। ਕਈ ਕਰੀਮਾਂ ਵਿੱਚ ਕਲਰ ਬਹੁਤ ਜ਼ਿਆਦਾ ਲਾਈਟ ਆਉਂਦਾ, ਕਈਆਂ ਵਿੱਚ ਬਹੁਤ ਡਾਰਕ ਆਉਂਦਾ। ਤੁਸੀਂ ਹਮੇਸ਼ਾ ਜਦੋਂ ਵੀ ਪ੍ਰੋਡਕਟ ਲਓਗੇ, ਚੈੱਕ ਕਰਕੇ ਲੈਣਾ ਹੈਗਾ, ਹੈ ਨਾ, ਵੀ ਤੁਹਾਡੇ ਸੂਟ ਕਰਦਾ, ਤੁਹਾਡੀ ਸਕਿਨ ਟੋਨ ਦਾ ਹੈਗਾ, ਤਾਂ ਤੁਸੀਂ ਉਹੀ ਲਓਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਹੱਥਾਂ ਦੀ ਹੈਲਪ ਨਾਲ ਲਗਾ ਰਹੀ ਹਾਂ ਕਰੀਮ, ਲੈਕਮੀ ਸੀਸੀ ਕਰੀਮ ਲਗਾ ਰਹੀ ਹਾਂ। ਕਰੀਮ ਲਗਾਉਣ ਤੋਂ ਬਾਅਦ ਮੈਂ ਉਸਨੂੰ ਕੰਪੈਕਟ ਪਾਊਡਰ ਨਾਲ ਲੌਕ ਕਰ ਦੂੰਗੀ, ਪਰ ਸਭ ਤੋਂ ਪਹਿਲਾਂ ਮੈਂ ਕਰੀਮ ਲਗਾਈ, ਉਸ ਤੋਂ ਬਾਅਦ ਮੈਂ ਕੰਸੀਲ ਕਰੂੰਗੀ, ਕਿਉਂਕਿ ਫੇਸ 'ਤੇ ਤਾਂ ਮੈਂ ਪੂਰੀ ਕਰੀਮ ਲਗਾ ਚੁੱਕੀ ਹਾਂ, ਪਰ ਮੇਰੀਆਂ ਆਈਜ਼ ਉਸ ਤਰ੍ਹਾਂ ਹੀ ਹੈ, ਤਾਂ ਇੱਥੇ ਮੈਂ ਹਲਕਾ ਹਲਕਾ ਕੰਸੀਲਿੰਗ ਕਰੂੰਗੀ। ਲਿਪਸ ਮੇਰੇ ਨਾ ਕਰੀਮ ਨਾਲ ਲਿਬੜ ਗਏ ਸੀ, ਇਸ ਕਰਕੇ ਮੈਂ ਲਿਆ ਟਿਸ਼ੂ ਨਾਲ ਲਿਪ ਨੂੰ ਕੀਤਾ ਕਲੀਨ। ਉਸ ਤੋਂ ਬਾਅਦ ਮੈਂ ਲਿਆ ਕੰਸੀਲਰ। ਕੰਸੀਲਰ ਲਗਾਉਣ ਤੋਂ ਬਾਅਦ ਮੈਂ ਕਰ ਰਹੀ ਹਾਂ ਆਈਜ਼ ਦੇ ਅਰਾਊਂਡ ਕੰਸੀਲਿੰਗ, ਤਾਂ ਕਿ ਮੇਰੀਆਂ ਅੱਖਾਂ ਮਤਲਬ ਕਿ ਬਿਲਕੁਲ ਮੈਚ ਕਰਦਾ ਹੋਣ ਲੱਗੇ ਕਲਰ, ਯਾਨੀ ਕਿ ਪੂਰਾ ਇਕੁਅਲ ਫੇਸ ਲੱਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਕੰਸੀਲਰ ਲਗਾਉਣ ਤੋਂ ਬਾਅਦ ਮੈਂ ਕਰ ਰਹੀ ਹਾਂ ਬਲੈਂਡਿੰਗ। ਹਾਂਜੀ, ਆਪਣਾ ਫੇਸ ਨੂੰ ਅਤੇ ਆਈਜ਼ ਨੂੰ ਲੌਕ ਕਰਨ ਦੇ ਲਈ ਲੂਜ਼ ਪਾਊਡਰ ਨਹੀਂ ਲਗਾਉਂਗੀ, ਕੰਪੈਕਟ ਪਾਊਡਰ ਲਗਾਉਂਗੀ। ਲੂਜ਼ ਪਾਊਡਰ ਅਗਰ ਤੁਸੀਂ ਕਾਫੀ ਟਾਈਮ ਲਈ ਮੇਕਅਪ ਰੱਖਣਾ, ਵੈਸੇ ਮੈਂ ਇੱਦਾਂ ਨਹੀਂ ਹੁੰਦਾ ਗਾ, ਇੱਦਾਂ ਦੀ ਕੋਈ ਗੱਲ ਨਹੀਂ। ਇੱਕ ਕੁਐਸਚਨਸ ਸੀਗਾ ਉੱਥੇ, ਮੈਨੂੰ ਕਿਹਾ ਵੀ ਅਸੀਂ ਹਮੇਸ਼ਾ ਕੰਪੈਕਟ ਪਾਊਡਰ ਲਾਈਏ, ਅਸੀਂ ਲੂਜ਼ ਪਾਊਡਰ ਲਾਉਣਾ ਜੇਕਰ ਅਸੀਂ ਲੌਂਗ ਟਾਈਮ ਲਈ ਰੱਖਣਾ। ਦੇਖੋ, ਤੁਸੀਂ ਲੌਂਗ ਲਈ ਰੱਖਣਾ, ਕਿਤੇ ਵੀ ਰੱਖਣਾ, ਕੋਈ ਵੀ ਪਾਊਡਰ ਯੂਜ਼ ਕਰ ਸਕਦੇ ਹੋ। ਕੰਪੈਕਟ ਬੈਸਟ ਹੈ, loose powder. Hey everyone, powder ਲਗਾ ਕੇ ਮੈਂ ਇਸ ਨੂੰ ਕਰੂੰਗੀ, ਆਪਣੇ ਬੇਸ ਨੂੰ ਕਰੂੰਗੀ ਲੌਕ। ਉਸ ਤੋਂ ਬਾਅਦ ਫਟਾਫਟ ਹਸਬੈਂਡ ਬੋਲ ਰਹੇ ਸੀ ਜਲਦੀ ਕਰੋ। ਬਹੁਤ ਘੱਟ ਟਾਈਮ ਦੇ ਲਈ ਇਹ ਵਾਲਾ ਮੈਂ ਮੇਕਅਪ ਕੀਤਾ ਸੀਗਾ, ਨਾਲੇ ਬਹੁਤ ਵਧੀਆ ਹੋਇਆ ਸੀ ਮੇਕਅਪ ਮੇਰਾ ਕਾਫੀ। ਮੈਂ ਨਾਈਟ ਤੱਕ ਰੱਖਿਆ ਸੀ ਆਪਣਾ ਮੇਕਅਪ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਆਈਬ੍ਰੋਜ਼ ਨੂੰ ਫਿਲਿੰਗ ਕੀਤਾ। ਆਈਬ੍ਰੋਜ਼ ਨੂੰ ਮੈਂ ਇਕੁਅਲ ਫਿਲਿੰਗ ਕਰੂੰਗੀ ਆਪਣੇ ਸੇਮ ਸੇਮ ਆਈਬ੍ਰੋਜ਼। ਵੈਸੇ ਨੈਚੁਰਲੀ ਬਹੁਤ ਵਧੀਆ, ਪਰ ਫਿਰ ਵੀ ਮੈਂ ਹਲਕਾ ਹਲਕਾ ਨਾ ਉਸਨੂੰ ਫਿਲਿੰਗ ਕਰਨਾ ਜ਼ਿਆਦਾ ਪਸੰਦ ਕਰਦੀ ਹਾਂ। ਆਈਬ੍ਰੋਜ਼ ਫਿਲਿੰਗ ਕਰਨ ਤੋਂ ਬਾਅਦ ਮੈਂ ਲਗਾਉਂਗੀ ਬਲਸ਼। ਹਾਂਜੀ, ਬਲੈਂਡਰ ਦੀ ਹੈਲਪ ਨਾਲ ਮੈਂ ਲਗਾ ਰਹੀ ਹਾਂ ਆਪਣੇ ਬਲਸ਼। ਮੀਓਨ ਦਾ ਪੈਲਟ ਹੈ ਮੇਰੇ ਕੋਲ, ਜਿਹਦੇ ਵਿੱਚ ਬਰੋਂਜ਼ਰ ਹੈ, ਆਪਣਾ ਬਲਸ਼ ਹੈ, ਹਾਈਲਾਈਟਰ ਹੈ। ਤਿੰਨ ਸਟੈਪ ਮਿਲਣਗੇ ਜੋ ਕਿ ਤੁਸੀਂ ਤਿੰਨੋਂ ਫੋਲੋ ਕਰ ਸਕਦੇ ਹੋ। ਹਾਂਜੀ, ਉਹਦੇ ਵਿੱਚ ਮੈਂ ਹਾਈਲਾਈਟਰ ਲਿਆ, ਹਲਕਾ ਹਲਕਾ ਨੋਜ਼ 'ਤੇ ਲਗਾਇਆ ਤਾਂ ਕਿ ਮੇਰਾ ਨੱਕ ਲਿਸ਼ਕੇ ਦੂਰੋਂ ਹੀ, ਪਰ ਬਹੁਤ ਐਕਸਟਰਾ ਗਲੋ ਸੀ ਯਾਰ। ਪ੍ਰਾਈਮਰ ਨੇ ਹੀ ਬਹੁਤ ਲਿਸ਼ਕਣ ਪਿਸ਼ਕਣ ਲਾ ਦਿੱਤਾ ਸੀ ਮੇਰਾ ਫੇਸ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਫਟਾਫਟ ਆਪਾਂ ਲਗਾਇਆ ਬਲਸ਼, ਹਾਈਲਾਈਟਰ, then ਉਸ ਤੋਂ ਬਾਅਦ ਮੈਂ ਲਗਾਉਂਗੀ ਹਲਕਾ ਜਿਹਾ ਆਈਜ਼ ਨੂੰ ਨਾ ਟੱਚਅਪ ਦੇਣਾ ਹੈ, ਜਿਹਦੇ ਨਾਲ ਮੈਂ ਬਰਾਊਨ ਕਲਰ ਲਿਆ। ਬਰਾਊਨ ਅਤੇ ਪਿੰਕ ਕਲਰ ਨੂੰ ਮਿਕਸ ਜਿਹਾ ਕਰਕੇ ਨਾ ਆਪਣਾ ਇੱਕ ਹੀ ਬਰੱਸ਼ ਦੇ ਨਾਲ ਉਸਨੂੰ ਬਲੈਂਡਿੰਗ ਕੀਤਾ ਆਪਣੀ ਫਿੰਗਰਸ ਦੀ ਹੈਲਪ ਨਾਲ। ਜ਼ਿਆਦਾ ਡਾਰਕ ਵੀ ਨਹੀਂ ਕੀਤਾ, ਜ਼ਿਆਦਾ ਲਾਈਟ ਵੀ ਨਹੀਂ ਕੀਤਾ, ਮੀਡੀਅਮ ਜਿਹਾ ਕੀਤਾ ਆਈਜ਼ ਮੇਕਅਪ। ਉਸ ਤੋਂ ਬਾਅਦ ਸਿੰਪਲ ਜਿਹਾ ਲਾਈਨਰ ਲਗਾਉਂਗੀ। ਅੱਜ ਮੈਂ ਇਨਰ ਕੋਰਨਰ ਤੋਂ ਆਊਟਰ ਕੋਰਨਰ ਤੱਕ ਤਿੱਖਾ ਜਿਹਾ ਲਾਈਨਰ ਨਹੀਂ ਲਗਾਉਣਾ ਹੈਗਾ, ਅੱਜ ਬਿਲਕੁਲ ਸਿੰਪਲ ਜਿਹਾ ਲਾਈਨਰ ਲਗਾਉਂਗੀ ਅਤੇ ਸਿੰਪਲ ਜਿਹਾ ਹੀ ਮਸਕਾਰਾ ਲਾਉਂਗੀ, ਜ਼ਿਆਦਾ ਓਵਰ ਨਹੀਂ ਲਾਉਣਾ ਹੈਗਾ ਗਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਕੀਤੀ ਬਲੈਂਡਿੰਗ।
ਜ਼ਿਆਦਾ ਅੱਖਾਂ ਦਾ ਤੁਹਾਨੂੰ ਮੇਕਅਪ ਨਹੀਂ ਕਰਨਾ ਆਉਂਦਾ ਹੈਗਾ ਗਾ, ਤੁਸੀਂ ਆਪਣੇ ਤੁਹਾਡੇ ਜਿਹੜੀ ਵੀ ਆਊਟਫਿਟ ਪਾਈ ਹੈ, ਆਈ ਸ਼ੈਡੋ ਵਿੱਚ ਸੇਮ ਕਲਰ ਲੈ ਲੈਣਾ ਹੈਗਾ ਅਤੇ ਉਸਨੂੰ ਆਪਣੇ ਫਿੰਗਰਸ ਦੀ ਹੈਲਪ ਨਾਲ ਲਗਾ ਕੇ ਬਰਸ਼ ਨਾਲ ਬਲੈਂਡਿੰਗ ਕਰ ਸਕਦੇ ਹੋ। ਤੁਹਾਡਾ ਆਈਜ਼ ਮੇਕਅਪ ਬਹੁਤ ਵਧੀਆ ਹੋ ਜਾਣਾ ਗਾ। ਬਾਕੀ ਇੱਕ ਨਾ ਅਲੱਗ ਵੀਡੀਓ ਬਣਾਉਂਗੀ ਮੈਂ, ਬਲੈਂਡਿੰਗ ਦੀ ਅਲੱਗ ਵੀਡੀਓ ਬਣਾਉਂਗੀ। ਬਹੁਤ ਸਾਰੇ ਇਹ ਵੀ ਮੈਸੇਜ ਆ ਰਿਹਾ ਕਿ ਤੁਸੀਂ ਬਲੈਂਡਿੰਗ ਜਿੱਦਾਂ ਆਈਜ਼ ਮੇਕਅਪ ਬਲੈਂਡਿੰਗ ਕਿੱਦਾਂ ਕਰਨਾ ਹੈਗਾ, ਹੈ ਨਾ, ਉਹ ਵੀਡੀਓ ਅਲੱਗ ਲੈ ਕੇ ਆਉਂਗੀ ਅਤੇ ਲਾਈਨਰ ਦੀ ਅਲੱਗ ਲੈ ਕੇ ਆਉਂਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਹਲਕਾ ਜਿਹਾ ਆਪਣੇ ਆਈਜ਼ ਮੇਕਅਪ ਕੀਤਾ, then ਮੈਂ ਲਗਾਇਆ ਲਾਈਨਰ। ਲਾਈਨਰ ਲਗਾਉਣ ਤੋਂ ਬਾਅਦ ਮੈਂ ਲਗਾ ਰਹੀ ਹਾਂ ਮਸਕਾਰਾ। ਮਸਕਾਰਾ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਾਈਨਲੀ ਮੇਰਾ ਮੇਕਅਪ ਹੋ ਚੁੱਕਿਆ ਸੀ। ਅੱਜ ਮੈਂ ਬਿਲਕੁਲ ਹਲਕਾ ਜਿਹਾ ਕੀਤਾ ਹੈਗਾ ਸੀਗਾ। Then ਮੈਂ ਲਗਾਈ ਬਿੰਦੀ ਆਪਣੇ ਆਊਟਫਿਟ ਦੇ ਨਾਲ ਦੀ। ਬਿੰਦੀ ਲਗਾਉਣ ਤੋਂ ਬਾਅਦ ਸੰਦੂਰ ਮੇਰੇ ਪਹਿਲਾਂ ਹੀ ਲੱਗਾ ਹੋਇਆ ਸੀਗਾ। ਸੁਬਾਹ ਮੈਂ ਫਰੈਸ਼ ਹੋ ਕੇ ਸੰਦੂਰ ਆਪਣਾ ਪਹਿਲਾਂ ਹੀ ਲਗਾ ਲਿਆ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਬਿਲਕੁਲ ਆਪਣੇ ਆਊਟਫਿਟ ਦੇ ਅਕੋਰਡਿੰਗ ਲਗਾਉਂਗੀ ਲਿਪਸਟਿਕ। ਲਿਪਸਟਿਕ ਲਗਾਉਣ ਤੋਂ ਬਾਅਦ ਫਾਈਨਲ ਮੇਰਾ ਮੇਕਅਪ ਹੋ ਚੁੱਕਿਆ ਸੀ। ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਐਂਡ ਲਾਸਟ 'ਤੇ ਮੈਂ ਲਗਾਇਆ ਫਿਕਸਰ ਐਂਡ ਅਬਜ਼ਰਵ ਕਰੂੰਗੀ ਸਕਿਨ ਦੇ ਵਿੱਚ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਆਪਣੇ ਵਲੌਗਰਸ ਚੈਨਲ ਨੂੰ ਵੀ, ਵਲੌਗ ਨੂੰ ਵੀ ਜ਼ਰੂਰ ਸਪੋਰਟ ਕਰਿਓ। ਉਸ 'ਤੇ ਤੁਹਾਨੂੰ ਮੇਰੇ ਵਲੌਗ ਮਿਲਣਗੇ। ਇਹ ਵਾਲੇ ਚੈਨਲ 'ਤੇ ਓਨਲੀ ਫੋਰ ਮੇਰੇ ਵਰਕ ਰਿਲੇਟਿਵ ਵੀਡੀਓ ਵੇਖਣ ਨੂੰ ਮਿਲਣਗੀਆਂ। ਓਕੇ, ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Okay, bye bye.